ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜਦੋਂ ਇਰਾਦਾ ਕਰ ਲਿਆ ਉੱਚੀ ਉਡਾਣ ਦਾ ਤਾਂ ਦੇਖਣਾ ਫਜ਼ੂਲ ਹੈ ਕੱਦ ਆਸਮਾਨ ਦਾ। ਇੱਕ ਵਾਰ ਦੀ ਗੱਲ ਹੈ, ਇੱਕ ਆਈਲੈਂਡ 'ਤੇ ਇੱਕ ਇਨਸਾਨ ਰਹਿੰਦਾ ਸੀ ਅਤੇ ਉਸ ਕਿਸਾਨ ਦੀ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਉਸ ਦੇ ਵੱਡੇ-ਵੱਡੇ ਖੇਤ ਸਨ, ਪਰ ਇਹਨਾਂ ਖੇਤਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨਹੀਂ ਸਨ। ਜਿਵੇਂ ਹੀ ਕੋਈ ਮਜ਼ਦੂਰ ਆਉਂਦਾ ਤਾਂ ਉਹ ਭੱਜ ਜਾਂਦਾ, ਕਿਉਂਕਿ ਉਸ ਆਈਲੈਂਡ 'ਤੇ ਜ਼ੋਰ-ਜ਼ੋਰ ਨਾਲ ਹਵਾ ਚੱਲਦੀ ਰਹਿੰਦੀ ਸੀ, ਹਨੇਰੀ ਦੀ ਤਰ੍ਹਾਂ ਰਹਿੰਦਾ ਸੀ ਹਰ ਸਮੇਂ। ਕਦੇ ਵੀ ਤੂਫਾਨ ਆ ਜਾਂਦਾ ਸੀ ਤਾਂ ਮਜ਼ਦੂਰਾਂ ਨੂੰ ਲੱਗਦਾ ਸੀ ਕਿ ਜਿੰਨਾ ਕੰਮ ਕਰਦੇ ਹਾਂ ਸਭ ਬਰਬਾਦ ਹੈ। ਉਸ ਕਿਸਾਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿੱਥੋਂ ਇਹੋ ਜਿਹਾ ਬੰਦਾ ਲੈ ਕੇ ਆਵਾਂ ਜੋ ਮਨ ਲਗਾ ਕੇ ਕੰਮ ਕਰ ਸਕੇ। ਇੱਕ ਦਿਨ ਉਹ ਥੱਕ ਹਾਰ ਕੇ ਆਪਣੇ ਪਿੰਡ ਤੋਂ ਸ਼ਹਿਰ ਦੇ ਵੱਲ ਗਿਆ। ਉੱਥੇ ਜਾ ਕੇ ਅਖਬਾਰ ਵਿੱਚ ਇਸ਼ਤਿਹਾਰ ਦਿੱਤਾ ਅਤੇ ਇਸ਼ਤਿਹਾਰ ਵਿੱਚ ਲਿਖਿਆ ਕਿ ਮਜ਼ਦੂਰ ਦੀ ਜ਼ਰੂਰਤ ਹੈ, ਕਾਫੀ ਕੰਮ ਕਰਨ ਵਾਲੇ ਹਨ, ਇੱਕ ਵਧੀਆ ਲੜਕਾ ਚਾਹੀਦਾ ਹੈ। ਬਹੁਤ ਸਾਰੇ ਲੋਕ ਆਏ, ਪਰ ਜਿਵੇਂ ਹੀ ਉਹ ਸਿਚੁਏਸ਼ਨ ਸਮਝਦੇ ਕਿ ਇੱਥੇ ਤਾਂ ਹਨੇਰੀ ਤੂਫਾਨ ਆਉਂਦਾ ਹੈ, ਉਹ ਕਿਸਾਨ ਨੂੰ ਮਨ੍ਹਾ ਕਰਕੇ ਚਲੇ ਜਾਂਦੇ। ਕਿਸਾਨ ਨੂੰ ਸਮਝ ਨਹੀਂ ਆਉਂਦਾ ਸੀ ਕਿ ਕੀ ਕੀਤਾ ਜਾਵੇ। ਇੱਕ ਦਿਨ ਇੱਕ ਲੜਕਾ ਆਇਆ ਤੇ ਉਸ ਲੜਕੇ ਨੇ ਕਿਹਾ ਕਿ ਮੈਂ ਤੁਹਾਡੇ ਕੋਲ ਕੰਮ ਕਰਨ ਲਈ ਤਿਆਰ ਹਾਂ। ਕਿਸਾਨ ਨੇ ਉਸ ਨੂੰ ਉੱਪਰੋਂ ਥੱਲੇ ਤੱਕ ਦੇਖਿਆ ਤਾਂ ਠੀਕ ਠਾਕ ਜਿਹਾ ਲੜਕਾ ਸੀ, ਪਤਲਾ ਦੁਬਲਾ ਜਿਹਾ। ਕਿਸਾਨ ਨੇ ਕਿਹਾ ਕਿ ਤੂੰ ਕੰਮ ਨਹੀਂ ਕਰ ਸਕੇਂਗਾ, ਬਹੁਤ ਮਿਹਨਤ ਦੀ ਜ਼ਰੂਰਤ ਹੈ ਮੇਰੇ ਖੇਤ ਵਿੱਚ। ਲੜਕੇ ਨੇ ਕਿਹਾ ਕਿ ਕੰਮ ਕਰਾਂਗਾ, ਤੁਸੀਂ ਚਿੰਤਾ ਨਾ ਕਰੋ, ਵਿਸ਼ਵਾਸ ਰੱਖੋ, ਬਸ ਇੱਕ ਸ਼ਰਤ ਹੈ ਮੇਰੀ, ਉਹ ਤੁਹਾਨੂੰ ਮੰਨਣੀ ਪਵੇਗੀ। ਕਿਸਾਨ ਨੇ ਕਿਹਾ, ਦੱਸੋ ਕੀ ਸ਼ਰਤ ਹੈ? ਤਾਂ ਉਸ ਲੜਕੇ ਨੇ ਕਿਹਾ ਕਿ ਜਦੋਂ ਹਵਾ ਚੱਲਦੀ ਹੈ ਉਦੋਂ ਮੈਂ ਸੌਂਦਾ ਹਾਂ, ਮੈਨੂੰ ਡਿਸਟਰਬ ਨਾ ਕਰਨਾ। ਕਿਸਾਨ ਨੇ ਕਿਹਾ, ਤੂੰ ਬੜਾ ਕਮਾਲ ਦਾ ਬੰਦਾ ਹੈ। ਬੋਲੇ, ਚਲੋ ਠੀਕ ਹੈ, ਹੋਰ ਕੋਈ ਚਾਰਾ ਤਾਂ ਮੇਰੇ ਕੋਲ ਹੈ ਨਹੀਂ, ਮੈਂ ਤੈਨੂੰ ਹੀ ਰੱਖ ਲੈਂਦਾ ਹਾਂ। ਕਿਸਾਨ ਨੇ ਉਸ ਲੜਕੇ ਨੂੰ ਮਜ਼ਦੂਰੀ 'ਤੇ ਰੱਖ ਲਿਆ। ਉਹ ਲੜਕਾ ਅਗਲੇ ਦਿਨ ਤੋਂ ਕੰਮ ਕਰਨ ਲੱਗਾ। ਬਹੁਤ ਮਿਹਨਤੀ ਸੀ, ਸਵੇਰੇ ਸ਼ਾਮ ਮਿਹਨਤ ਕਰਦਾ। ਕਿਸਾਨ ਬਹੁਤ ਖੁਸ਼ ਸੀ, ਉਸ ਨੂੰ ਲੱਗ ਰਿਹਾ ਸੀ ਕਿ ਲੜਕਾ ਸਹੀ ਕੰਮ ਕਰ ਰਿਹਾ ਹੈ। ਇੱਕ ਦਿਨ ਲੇਟ ਸ਼ਾਮ ਨੂੰ ਰਾਤ ਦੇ ਕਰੀਬ ਦਸ ਕੁ ਵਜੇ ਜ਼ੋਰ ਨਾਲ ਹਵਾ ਚੱਲਣ ਲੱਗੀ ਅਤੇ ਕਿਸਾਨ ਨੂੰ ਆਪਣੇ ਐਕਸਪੀਰੀਅੰਸ ਤੋਂ ਲੱਗਿਆ ਕਿ ਹੁਣ ਹਨੇਰੀ ਤੂਫਾਨ ਆਉਣ ਵਾਲਾ ਹੈ। ਉਹ ਹੱਥ ਵਿੱਚ ਲਾਲਟੈਨ ਲੈ ਕੇ ਹਨੇਰੇ ਵਿੱਚ ਭੱਜਦਾ ਹੋਇਆ ਗਿਆ ਮਜ਼ਦੂਰ ਦੀ ਝੌਂਪੜੀ ਵੱਲ, ਜਾ ਕੇ ਦਰਵਾਜ਼ਾ ਖੜਕਾਇਆ ਤੇ ਕਿਹਾ ਕਿ ਜਲਦੀ ਉੱਠੋ, ਤੂਫਾਨ ਆਉਣ ਵਾਲਾ ਹੈ, ਖੇਤ ਵੱਲ ਚੱਲ ਕੇ ਦੇਖਦੇ ਹਾਂ ਕਿ ਕੀ ਹੋ ਰਿਹਾ ਹੈ। ਤਾਂ ਉਸ ਲੜਕੇ ਨੇ ਅੰਦਰ ਤੋਂ ਆਵਾਜ਼ ਦਿੱਤੀ, ਮੈਂ ਤੁਹਾਨੂੰ ਕੀ ਕਿਹਾ ਸੀ ਕਿ ਮਾਲਕ ਜਦੋਂ ਹਵਾ ਚੱਲਦੀ ਹੈ ਉਦੋਂ ਮੈਂ ਸੌਂਦਾ ਹਾਂ, ਮੈਨੂੰ ਤੰਗ ਨਾ ਕਰਨਾ। ਕਿਸਾਨ ਨੂੰ ਬਹੁਤ ਗੁੱਸਾ ਆਇਆ, ਮਨ ਤਾਂ ਕੀਤਾ ਕਿ ਗੋਲੀ ਮਾਰ ਦੇਵੇ ਇਸ ਮਜ਼ਦੂਰ ਨੂੰ। ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ। ਫਿਰ ਕਿਸਾਨ ਨੇ ਸੋਚਿਆ ਕਿ ਬਾਅਦ ਵਿੱਚ ਲੜ ਲਵਾਂਗੇ ਇਸ ਨਾਲ। ਤਾਂ ਉਹ ਫਟਾਫਟ ਭੱਜਿਆ ਖੇਤ ਵੱਲ ਅਤੇ ਉੱਥੇ ਜਾ ਕੇ ਦੇਖਦਾ ਹੈ ਕਿ ਸੀਨ ਕੁਝ ਹੋਰ ਹੀ ਹੈ। ਫਸਲ ਦੀਆਂ ਗੱਠਾਂ ਚੰਗੀ ਤਰ੍ਹਾਂ ਬੰਨ੍ਹੀਆਂ ਹੋਈਆਂ ਹਨ, ਜੋ ਉਸਦੇ ਗਾਵਾਂ ਮੱਝਾਂ ਸਨ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਬੰਨ੍ਹਿਆ ਹੋਇਆ ਸੀ। ਜੋ ਮੁਰਗੀਆਂ ਸਨ, ਉਹ ਵੀ ਅੰਦਰ ਸਨ। ਵਾੜੇ ਦਾ ਦਰਵਾਜ਼ਾ ਮਜ਼ਬੂਤੀ ਨਾਲ ਬੰਨ੍ਹਿਆ ਹੋਇਆ ਹੈ। ਸਭ ਕੁਝ ਸਹੀ ਸੀ। ਕਿੰਨੀ ਹਵਾ ਆ ਜਾਵੇ, ਕੁਝ ਵਿਗੜਨ ਵਾਲਾ ਨਹੀਂ ਸੀ। ਉਦੋਂ ਕਿਸਾਨ ਨੂੰ ਯਾਦ ਆਈ ਉਸ ਲੜਕੇ ਦੀ ਗੱਲ, ਉਹ ਸ਼ਰਤ ਜੋ ਉਸ ਲੜਕੇ ਨੇ ਰੱਖੀ ਸੀ ਕਿ ਜਦੋਂ ਹਵਾ ਚੱਲਦੀ ਹੈ ਉਦੋਂ ਮੈਂ ਸੌਂਦਾ ਹਾਂ, ਮੈਨੂੰ ਡਿਸਟਰਬ ਨਾ ਕਰਨਾ। ਇਹ ਛੋਟੀ ਜਿਹੀ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਹਰ ਕਿਸੇ ਦੀ ਜ਼ਿੰਦਗੀ ਵਿੱਚ ਤੂਫਾਨ ਆਉਣਾ ਨਿਸ਼ਚਿਤ ਹੈ। ਅੱਜ ਨਹੀਂ ਆਵੇਗਾ ਤਾਂ ਕੱਲ੍ਹ ਆਵੇਗਾ, ਕੱਲ੍ਹ ਨਹੀਂ ਤਾਂ ਆਉਣ ਵਾਲੇ ਕੱਲ੍ਹ ਆਵੇਗਾ। ਪਰ ਕੀ ਤੁਸੀਂ ਉਸ ਨਾਲ ਨਿਪਟਣ ਲਈ ਤਿਆਰ ਹੋ? ਕੀ ਤੁਸੀਂ ਇਹ ਕਹਿ ਸਕਦੇ ਹੋ ਕਿ ਜਦੋਂ ਹਵਾ ਚੱਲਦੀ ਹੈ ਉਦੋਂ ਮੈਂ ਸੌਂਦਾ ਹਾਂ? ਕੀ ਤੁਸੀਂ ਪੂਰੀ ਤਿਆਰੀ ਕੀਤੀ ਹੈ? ਜੋ ਹਰ ਮਹੀਨੇ ਸੇਵਿੰਗਸ ਕਰਦੇ ਹਨ, ਉਹਨਾਂ ਕੋਲ ਜਦੋਂ ਪੈਸੇ ਦੀ ਜ਼ਰੂਰਤ ਹੁੰਦੀ ਹੈ ਤਾਂ ਕਿਸੇ ਕੋਲੋਂ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਜੋ ਰੋਜ਼ਾਨਾ ਤਿਆਰੀ ਕਰਦੇ ਹਨ, ਉਹਨਾਂ ਨੂੰ ਇਮਤਿਹਾਨ ਦੀ ਇੱਕ ਰਾਤ ਪਹਿਲਾਂ ਜਾਗਣ ਦੀ ਜ਼ਰੂਰਤ ਨਹੀਂ ਪੈਂਦੀ। ਜ਼ਿੰਦਗੀ ਵਿੱਚ ਇਸ ਲਾਇਕ ਬਣੋ ਕਿ ਤੁਸੀਂ ਕਹਿ ਸਕੋ, ਜਦੋਂ ਹਵਾ ਚੱਲਦੀ ਹੈ ਉਦੋਂ ਮੈਂ ਸੌਂਦਾ ਹਾਂ। ਧੰਨਵਾਦ।